ਇੱਕ ਬੰਦਾ ਉਹ ਹੈ ਜਿਹੜਾ ਸਵੇਰੇ ਉੱਠਿਆ, ਉੱਠ ਕੇ ਪਾਠ ਵੀ ਕੀਤਾ, ਬਾਣੀ ਪੜ੍ਹੀ, ਗੁਰਦੁਆਰੇ ਗਿਆ, ਸੇਵਾ ਕੀਤੀ। ਹੁਣ ਉਹਦੇ ਕੋਲੇ ਕੋਈ ਸਰਕਾਰੀ ਨੌਕਰੀ ਹੈ, ਉਹ ਆਪਣੀ ਨੌਕਰੀ ਤੇ ਤਾਂ ਚੱਲ ਗਿਆ। ਸਵੇਰੇ ਰੱਬ ਰੱਬ ਕੀਤਾ, ਤਿੰਨ ਚਾਰ ਵਜੇ ਦਾ ਉੱਠਿਆ, ਦੋ ਢਾਈ ਘੰਟੇ ਰੱਜ ਕੇ ਰੱਬ ਰੱਬ ਕਰਦਾ ਰਿਹਾ। ਹੁਣ ਜਦੋਂ ਦਿਨੇ ਨੌਕਰੀ ਤੇ ਗਿਆ, ਸਰਕਾਰੀ ਕੁਰਸੀ ਤੇ ਬੈਠਾ, ਕੋਈ ਗਰੀਬ ਕੰਮ ਕਰਾਉਣ ਵਾਸਤੇ ਆਇਆ, ਉਹਨੂੰ ਕਹਿੰਦਾ ਪਹਿਲਾਂ ਰਿਸ਼ਵਤ ਦੇ, ਪਹਿਲਾਂ ਚਾਹ ਪਾਣੀ ਦਾ ਖਰਚਾ ਦੇ, ਤੇਰਾ ਕੰਮ ਫੇਰ ਕਰੂੰ। ਤੁਸੀਂ ਦੱਸੋ ਕਿ ਉਹਨੇ ਰੱਬ ਦਾ ਨਾਮ ਜਪ ਲਿਆ ਜੀ? ਸਵੇਰੇ ਭਾਵੇਂ ਉਹ ਦੋ ਵਜੇ ਤੋਂ ਲੱਗਿਆ, ਢਾਈ ਵਜੇ ਤੋਂ ਉੱਠ ਕੇ ਲੱਗਿਆ, ਕੋਈ ਨਾਮ ਨੂਮ ਨਹੀਂ ਜਪਿਆ ਗਿਆ, ਪਖੰਡ ਹੈ। ਨਾਮ ਜਪਣਾ ਕੀ ਹੈ? ਨਾਮ ਜਪਣਾ ਇਹ ਆ, ਸਵੇਰੇ ਉੱਠ ਕੇ ਬਾਣੀ ਪੜ੍ਹੀ, ਸਤਿਗੁਰੂ ਜੀ ਤੋਂ ਸਿੱਖਿਆ ਲਈ, ਜਦੋਂ ਜਾ ਕੇ ਨੌਕਰੀ ਵਾਲੀ ਕੁਰਸੀ ਤੇ ਬੈਠਿਆ, ਕੋਈ ਗਰੀਬ ਆਇਆ, ਅਮੀਰ ਆਇਆ, ਕੋਈ ਚੰਗਾ ਆਇਆ, ਕੋਈ ਮਾੜਾ ਆਇਆ, ਕੋਈ ਵੀ ਆਇਆ, ਇੱਕ ਸਾਰ ਆ ਕੇ ਆ ਮੇਰਾ ਕੰਮ ਕਰ ਦਿਓ ਜੀ, ਆ ਮੇਰਾ ਕਰ ਦਿਓ, ਸਭ ਦਾ ਕੰਮ ਕਰੀ ਜਾ ਰਿਹਾ, ਸਭ ਦਾ ਜੋ ਜੋ ਸਹੀ ਬਣਦਾ ਹੱਕ ਉਹਨੂੰ ਦੇਈ ਜਾ ਰਿਹਾ। ਕਿਸੇ ਤੋਂ ਰਿਸ਼ਵਤ ਨਹੀਂ ਮੰਗੀ, ਕਿਸੇ ਤੋਂ ਚਾਹ ਪਾਣੀ ਦਾ ਖਰਚਾ ਨਹੀਂ ਮੰਗਿਆ। ਉਹ ਨੌਕਰੀ ਦੀ ਕੁਰਸੀ ਤੇ ਬੈਠਾ ਲੋਕਾਂ ਦਾ ਕੰਮ ਕਰਦਾ ਵੀ ਰੱਬ ਰੱਬ ਹੀ ਕਰੀ ਜਾਂਦਾ ਪਿਆਰਿਓ, ਨਾਮ ਜਪੀ ਜਾਂਦਾ। ਇਹਨੂੰ ਜ਼ਿੰਦਗੀ ਜਿਉਣਾ ਕਹਿੰਦੇ ਨੇ।